ਇੱਕ ਮਸ਼ਹੂਰ Bollywood ਅਦਾਕਾਰਾ ਕੰਮ ਕਰਦੀ ਸੀ ਨੌਕਰਾਣੀ ਦੇ ਤੌਰ ਤੇ। ਫਿਲਮ ਇੰਡਸਟਰੀ ਦੇ ਵਿੱਚ ਕਈ ਅਜਿਹੇ ਸਿਤਾਰੇ ਨੇ ਜੋ ਐਕਟਿੰਗ ਦੇ ਵਿੱਚ ਆਉਣ ਤੋਂ ਪਹਿਲਾਂ ਦੂਜੇ ਖੇਤਰਾਂ ਦੇ ਵਿੱਚ ਕੰਮ ਕਰਦੇ ਸਨ। ਕੁਝ ਰੈਸਟੋਰੈਂਟਾਂ ਦੇ ਵਿੱਚ ਵੇਟਰ ਸਨ ਅਤੇ ਕੁਝ ਪ੍ਰਾਈਵੇਟ ਨੌਕਰੀ ਕਰਦੇ ਸਨ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ 70 ਦੇ ਦਹਾਕੇ ਦੀ ਮਸ਼ਹੂਰ ਅਦਾਕਾਰਾ shashikala ਦੀ, ਜਿਸ ਨੂੰ ਅੱਜ ਦੇ ਨੌਜਵਾਨ ਫਿਲਮ ਪ੍ਰੇਮੀ ਸ਼ਾਇਦ ਹੀ ਜਾਣਦੇ ਹੋਣਗੇ। shashikala ਦਾ ਨਾਂ ਸੁਣਦੇ ਹੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਅਜਿਹੀ ਭੈੜੀ ਔਰਤ ਦੀ ਤਸਵੀਰ ਆ ਜਾਵੇਗੀ ਜੋ ਫਿਲਮ ਦੇ ਵਿੱਚ ਵੈਂਪ ਦਾ ਕਿਰਦਾਰ ਨਿਭਾਉਂਦੀ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ shashikala ਉਸ ਤਰ੍ਹਾਂ ਦੀ ਨਹੀਂ ਸੀ ਜਿਵੇਂ ਉਹ ਸਕਰੀਨ ਤੇ ਦਿਖਾਈ ਦਿੰਦੀ ਸੀ? ਅਸਲ ਜ਼ਿੰਦਗੀ ਦੇ ਵਿੱਚ ਉਹ ਬਹੁਤ ਹੀ ਕੋਮਲ, ਨਰਮ ਬੋਲਣ ਵਾਲੀ ਅਤੇ ਦਿਆਲੂ ਸੀ। ਉਹ ਖੁਦ ਕਹਿੰਦੀ ਸੀ ਕਿ ਮੈਂ ਨਹੀਂ ਜਾਣਦੀ ਮੈਂ ਇੱਕ ਦੁਸ਼ਟ ਔਰਤ ਦਾ ਕਿਰਦਾਰ ਕਿਵੇਂ ਨਿਭਾਇਆ। ਉਸਨੇ ਲਗਭਗ 100 Bollywood ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੇ 6 ਦਹਾਕਿਆਂ ਤੋਂ ਜ਼ਿਆਦਾ ਸਮੇਂ ਤੱਕ ਪਰਦੇ ਤੇ ਰਾਜ ਕੀਤਾ, ਪਰ ਇੱਥੇ ਤੱਕ ਪਹੁੰਚਣ ਦੇ ਲਈ ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪਿਆ। ਉਹ ਅਭਿਨੇਤਰੀ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਲਈ ਪ੍ਰੇਰਣਾ ਹੈ, ਖਾਸ ਤੌਰ ਤੇ ਉਹਨਾਂ ਦੇ ਲਈ ਜੋ ਜਲਦੀ ਹੀ ਇੰਡਸਟਰੀ ਦੇ ਵਿੱਚ ਸੰਘਰਸ਼ ਦੇ ਸੰਘਰਸ਼ ਤੋਂ ਨਿਰਾਸ਼ ਹੋ ਜਾਂਦੇ ਨੇ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਾਲ 1945 ਦੇ ਵਿੱਚ ਫਿਲਮ ਜ਼ੀਨਤ ਦੇ ਨਾਲ ਕੀਤੀ ਸੀ। shashikala ਨੇ ਆਮ ਤੌਰ ਤੇ ਫਲਰਟ ਕਰਨ ਵਾਲੀਆਂ ਔਰਤਾਂ ਜਾਂ ਵੈਂਪ ਦੀਆਂ ਭੂਮਿਕਾਵਾਂ ਨਿਭਾਈਆਂ ਜੋ ਦੂਜਿਆਂ ਦੀ ਪਤਨ ਦੀ ਸਾਜ਼ਿਸ਼ ਕਰਦੀਆਂ ਸਨ। ਬਾਅਦ ਦੇ ਵਿੱਚ ਆਪਣੇ ਅਦਾਕਾਰੀ ਕਰੀਅਰ ਦੇ ਵਿੱਚ ਉਹਨਾਂ ਨੇ ਆਮ ਤੌਰ ਤੇ ਸਹਾਇਕ ਭੂਮਿਕਾਵਾਂ ਦੇ ਵਿੱਚ ਭੈਣ ਜਾਂ ਫਿਰ ਸੱਸ ਦੀ ਭੂਮਿਕਾ ਨਿਭਾਈ। ਤੁਹਾਨੂੰ ਦੱਸ ਦਈਏ ਕਿ shashikala 6 ਦਹਾਕਿਆਂ ਤੋਂ ਵੱਧ ਅਤੇ 69 ਸਾਲ ਤੱਕ ਫਿਲਮੀ ਦੁਨੀਆ ਦੇ ਵਿੱਚ ਰਹੀ। ਉਹਨਾਂ ਨੇ 100 ਤੋਂ ਵੱਧ ਫਿਲਮਾਂ ਸਹਾਇਕ ਅਦਾਕਾਰਾ ਵਜੋਂ ਕੰਮ ਕੀਤਾ ਅਤੇ ਉਸ ਦੀ ਅਦਾਕਾਰੀ ਲਈ ਉਸ ਨੂੰ 2007 ਦੇ ਵਿੱਚ ਪਦਮ ਸ਼੍ਰੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਹੁਣ ਤੱਕ ਤੁਸੀਂ shashikala ਦੇ ਐਕਟਿੰਗ ਕਰੀਅਰ ਦੇ ਬਾਰੇ ਵਿੱਚ ਜਾਣਿਆ ਹੋਵੇਗਾ, ਪਰ ਇਸ ਤੋਂ ਪਹਿਲਾਂ ਉਹ ਆਪਣਾ ਗੁਜ਼ਾਰਾ ਕਮਾਉਣ ਦੇ ਲਈ ਸਫਾਈ ਦਾ ਕੰਮ ਕਰਦੇ ਸੀ। ਜੀ ਹਾਂ, ਉਸਨੇ ਆਪਣੇ ਇੱਕ ਪੁਰਾਣੇ ਇੰਟਰਵਿਊ ਦੇ ਵਿੱਚ ਆਪਣੇ ਜੀਵਨ ਸੰਘਰਸ਼ ਦੇ ਪਿੱਛੇ ਦੀ ਕਹਾਣੀ ਦਾ ਖੁਲਾਸਾ ਵੀ ਕੀਤਾ ਸੀ। ਅਮੀਰ ਪਰਿਵਾਰ ਤੋਂ ਆਉਣ ਦੇ ਬਾਵਜੂਦ ਉਹਨਾਂ ਨੂੰ ਨੌਕਰਾਂ ਦੇ ਵਾਂਗ ਕੰਮ ਕਰਨਾ ਪੈਂਦਾ ਸੀ। shashikala ਨੇ ਦੱਸਿਆ ਕਿ ਉਸਦੇ ਪਿਤਾ ਇੱਕ ਵੱਡੇ ਕਾਰੋਬਾਰੀ ਸਨ ਅਤੇ ਉਹ ਆਪਣੇ ਸਾਰੀ ਕਮਾਈ ਲੰਡਨ ਦੇ ਵਿੱਚ ਪੜ੍ਹ ਰਹੇ ਆਪਣੇ ਛੋਟੇ ਭਰਾ ਨੂੰ ਭੇਜ ਦਿੰਦੇ ਸਨ। shashikala ਨੇ ਕਿਹਾ ਕਿ ਉਸਦੇ ਪਿਤਾ ਅਤੇ ਪਰਿਵਾਰ ਨਾਲੋਂ ਆਪਣੇ ਭਰਾ ਨੂੰ ਜ਼ਿਆਦਾ ਮਹੱਤਵ ਦਿੰਦੇ ਸਨ ਅਤੇ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਸਾਰਾ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਅਤੇ ਉਸਦੇ ਪਿਤਾ ਦੀਵਾਲੀਆ ਹੋ ਗਏ। ਇਸ ਤੋਂ ਬਾਅਦ ਉਸਨੇ ਅਜਿਹੇ ਦਿਨ ਵੀ ਦੇਖੇ ਕਿ ਉਸਨੂੰ ਕੰਮ ਕਰਨ ਦੇ ਲਈ ਲੋਕਾਂ ਦੇ ਘਰ ਜਾਣਾ ਪਿਆ। shashikala ਨੇ ਅੱਗੇ ਦੱਸਿਆ ਕਿ ਜਿਸ ਘਰ ਦੇ ਵਿੱਚ ਉਹ ਕਲੀਨਰ ਦਾ ਕੰਮ ਕਰਦੀ ਸੀ, ਉਸਦੀ ਮੁਲਾਕਾਤ ਅਭਿਨੇਤਰੀ ਨੂਰ ਜਹਾਂ ਦੇ ਨਾਲ ਹੋਈ, ਜਿਸ ਨੇ ਆਪਣੇ ਪਤੀ ਨੂੰ shashikala ਨੂੰ ਫਿਲਮੀ ਦੁਨੀਆ ਦੇ ਵਿੱਚ ਕੰਮ ਦਿਵਾਉਣ ਦੇ ਲਈ ਕਿਹਾ ਅਤੇ ਇਸ ਤੋਂ ਬਾਅਦ shashikala ਨੇ 1945 ਦੇ ਵਿੱਚ ਫਿਲਮ ਜ਼ੀਨਤ ਦੇ ਵਿੱਚ ਕੰਮ ਕੀਤਾ। ਫਿਰ ਉਸਦੀ ਕਿਸਮਤ ਬਦਲ ਗਈ ਅਤੇ ਉਸਨੇ ਲੰਬੇ ਸਮੇਂ ਤੱਕ ਸਿਨੇਮਾ ਤੇ ਰਾਜ ਕੀਤਾ। ਦੱਸ ਦਈਏ ਕਿ ਉਹਨਾਂ ਦੀ ਮੌਤ 4 ਅਪ੍ਰੈਲ 2021 ਨੂੰ 88 ਸਾਲ ਦੀ ਉਮਰ ਦੇ ਵਿੱਚ ਹੋ ਗਈ ਸੀ। ਇੱਕ ਮਸ਼ਹੂਰ Bollywood ਅਦਾਕਾਰਾ ਕੰਮ ਕਰਦੀ ਸੀ ਨੌਕਰਾਣੀ ਦੇ ਤੌਰ ਤੇ। ਫਿਲਮ ਇੰਡਸਟਰੀ ਦੇ ਵਿੱਚ ਕਈ ਅਜਿਹੇ ਸਿਤਾਰੇ ਨੇ ਜੋ ਐਕਟਿੰਗ ਦੇ ਵਿੱਚ ਆਉਣ ਤੋਂ ਪਹਿਲਾਂ ਦੂਜੇ ਖੇਤਰਾਂ ਦੇ ਵਿੱਚ ਕੰਮ ਕਰਦੇ ਸਨ। ਕੁਝ ਰੈਸਟੋਰੈਂਟਾਂ ਦੇ ਵਿੱਚ ਵੇਟਰ ਸਨ ਅਤੇ ਕੁਝ ਪ੍ਰਾਈਵੇਟ ਨੌਕਰੀ ਕਰਦੇ ਸਨ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ 70 ਦੇ ਦਹਾਕੇ ਦੀ ਮਸ਼ਹੂਰ ਅਦਾਕਾਰਾ shashikala ਦੀ, ਜਿਸ ਨੂੰ ਅੱਜ ਦੇ ਨੌਜਵਾਨ ਫਿਲਮ ਪ੍ਰੇਮੀ ਸ਼ਾਇਦ ਹੀ ਜਾਣਦੇ ਹੋਣਗੇ। shashikala ਦਾ ਨਾਂ ਸੁਣਦੇ ਹੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਅਜਿਹੀ ਭੈੜੀ ਔਰਤ ਦੀ ਤਸਵੀਰ ਆ ਜਾਵੇਗੀ ਜੋ ਫਿਲਮ ਦੇ ਵਿੱਚ ਵੈਂਪ ਦਾ ਕਿਰਦਾਰ ਨਿਭਾਉਂਦੀ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ shashikala ਉਸ ਤਰ੍ਹਾਂ ਦੀ ਨਹੀਂ ਸੀ ਜਿਵੇਂ ਉਹ ਸਕਰੀਨ ਤੇ ਦਿਖਾਈ ਦਿੰਦੀ ਸੀ? ਅਸਲ ਜ਼ਿੰਦਗੀ ਦੇ ਵਿੱਚ ਉਹ ਬਹੁਤ ਹੀ ਕੋਮਲ, ਨਰਮ ਬੋਲਣ ਵਾਲੀ ਅਤੇ ਦਿਆਲੂ ਸੀ। ਉਹ ਖੁਦ ਕਹਿੰਦੀ ਸੀ ਕਿ ਮੈਂ ਨਹੀਂ ਜਾਣਦੀ ਮੈਂ ਇੱਕ ਦੁਸ਼ਟ ਔਰਤ ਦਾ ਕਿਰਦਾਰ ਕਿਵੇਂ ਨਿਭਾਇਆ। ਉਸਨੇ ਲਗਭਗ 100 ਬਾਲੀਵੁੱਡ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੇ 6 ਦਹਾਕਿਆਂ ਤੋਂ ਜ਼ਿਆਦਾ ਸਮੇਂ ਤੱਕ ਪਰਦੇ ਤੇ ਰਾਜ ਕੀਤਾ, ਪਰ ਇੱਥੇ ਤੱਕ ਪਹੁੰਚਣ ਦੇ ਲਈ ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪਿਆ। ਉਹ ਅਭਿਨੇਤਰੀ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਲਈ ਪ੍ਰੇਰਣਾ ਹੈ, ਖਾਸ ਤੌਰ ਤੇ ਉਹਨਾਂ ਦੇ ਲਈ ਜੋ ਜਲਦੀ ਹੀ ਇੰਡਸਟਰੀ ਦੇ ਵਿੱਚ ਸੰਘਰਸ਼ ਦੇ ਸੰਘਰਸ਼ ਤੋਂ ਨਿਰਾਸ਼ ਹੋ ਜਾਂਦੇ ਨੇ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਾਲ 1945 ਦੇ ਵਿੱਚ ਫਿਲਮ ਜ਼ੀਨਤ ਦੇ ਨਾਲ ਕੀਤੀ ਸੀ। shashikala ਨੇ ਆਮ ਤੌਰ ਤੇ ਫਲਰਟ ਕਰਨ ਵਾਲੀਆਂ ਔਰਤਾਂ ਜਾਂ ਵੈਂਪ ਦੀਆਂ ਭੂਮਿਕਾਵਾਂ ਨਿਭਾਈਆਂ, ਜੋ ਦੂਜਿਆਂ ਦੀ ਪਤਨ ਦੀ ਸਾਜ਼ਿਸ਼ ਕਰਦੀਆਂ ਸਨ। ਬਾਅਦ ਦੇ ਵਿੱਚ ਆਪਣੇ ਅਦਾਕਾਰੀ ਕਰੀਅਰ ਦੇ ਵਿੱਚ ਉਹਨਾਂ ਨੇ ਆਮ ਤੌਰ ਤੇ ਸਹਾਇਕ ਭੂਮਿਕਾਵਾਂ ਦੇ ਵਿੱਚ ਭੈਣ ਜਾਂ ਫਿਰ ਸੱਸ ਦੀ ਭੂਮਿਕਾ ਨਿਭਾਈ। ਤੁਹਾਨੂੰ ਦੱਸ ਦਈਏ ਕਿ shashikala 6 ਦਹਾਕਿਆਂ ਤੋਂ ਵੱਧ ਅਤੇ 69 ਸਾਲ ਤੱਕ ਫਿਲਮੀ ਦੁਨੀਆ ਦੇ ਵਿੱਚ ਰਹੀ। ਉਹਨਾਂ ਨੇ 100 ਤੋਂ ਵੱਧ ਫਿਲਮਾਂ ਸਹਾਇਕ ਅਦਾਕਾਰਾ ਵਜੋਂ ਕੰਮ ਕੀਤਾ ਅਤੇ ਉਸ ਦੀ ਅਦਾਕਾਰੀ ਲਈ ਉਸ ਨੂੰ 2007 ਦੇ ਵਿੱਚ ਪਦਮ ਸ਼੍ਰੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਹੁਣ ਤੱਕ ਤੁਸੀਂ shashikala ਦੇ ਐਕਟਿੰਗ ਕਰੀਅਰ ਦੇ ਬਾਰੇ ਵਿੱਚ ਜਾਣਿਆ ਹੋਵੇਗਾ, ਪਰ ਇਸ ਤੋਂ ਪਹਿਲਾਂ ਉਹ ਆਪਣਾ ਗੁਜ਼ਾਰਾ ਕਮਾਉਣ ਦੇ ਲਈ ਸਫਾਈ ਦਾ ਕੰਮ ਕਰਦੇ ਸੀ। ਜੀ ਹਾਂ, ਉਸਨੇ ਆਪਣੇ ਇੱਕ ਪੁਰਾਣੇ ਇੰਟਰਵਿਊ ਦੇ ਵਿੱਚ ਆਪਣੇ ਜੀਵਨ ਸੰਘਰਸ਼ ਦੇ ਪਿੱਛੇ ਦੀ ਕਹਾਣੀ ਦਾ ਖੁਲਾਸਾ ਵੀ ਕੀਤਾ ਸੀ। ਅਮੀਰ ਪਰਿਵਾਰ ਤੋਂ ਆਉਣ ਦੇ ਬਾਵਜੂਦ ਉਹਨਾਂ ਨੂੰ ਨੌਕਰਾਂ ਦੇ ਵਾਂਗ ਕੰਮ ਕਰਨਾ ਪੈਂਦਾ ਸੀ। shashikala ਨੇ ਦੱਸਿਆ ਕਿ ਉਸਦੇ ਪਿਤਾ ਇੱਕ ਵੱਡੇ ਕਾਰੋਬਾਰੀ ਸਨ ਅਤੇ ਉਹ ਆਪਣੇ ਸਾਰੀ ਕਮਾਈ ਲੰਡਨ ਦੇ ਵਿੱਚ ਪੜ੍ਹ ਰਹੇ ਆਪਣੇ ਛੋਟੇ ਭਰਾ ਨੂੰ ਭੇਜ ਦਿੰਦੇ ਸਨ। shashikala ਨੇ ਕਿਹਾ ਕਿ ਉਸਦੇ ਪਿਤਾ ਅਤੇ ਪਰਿਵਾਰ ਨਾਲੋਂ ਆਪਣੇ ਭਰਾ ਨੂੰ ਜ਼ਿਆਦਾ ਮਹੱਤਵ ਦਿੰਦੇ ਸਨ ਅਤੇ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਸਾਰਾ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਅਤੇ ਉਸਦੇ ਪਿਤਾ ਦੀਵਾਲੀਆ ਹੋ ਗਏ। ਇਸ ਤੋਂ ਬਾਅਦ ਉਸਨੇ ਅਜਿਹੇ ਦਿਨ ਵੀ ਦੇਖੇ ਕਿ ਉਸਨੂੰ ਕੰਮ ਕਰਨ ਦੇ ਲਈ ਲੋਕਾਂ ਦੇ ਘਰ ਜਾਣਾ ਪਿਆ। shashikala ਨੇ ਅੱਗੇ ਦੱਸਿਆ ਕਿ ਜਿਸ ਘਰ ਦੇ ਵਿੱਚ ਉਹ ਕਲੀਨਰ ਦਾ ਕੰਮ ਕਰਦੀ ਸੀ, ਉਸਦੀ ਮੁਲਾਕਾਤ ਅਭਿਨੇਤਰੀ ਨੂਰ ਜਹਾਂ ਦੇ ਨਾਲ ਹੋਈ, ਜਿਸ ਨੇ ਆਪਣੇ ਪਤੀ ਨੂੰ shashikala ਨੂੰ ਫਿਲਮੀ ਦੁਨੀਆ ਦੇ ਵਿੱਚ ਕੰਮ ਦਿਵਾਉਣ ਦੇ ਲਈ ਕਿਹਾ ਅਤੇ ਇਸ ਤੋਂ ਬਾਅਦ shashikala ਨੇ 1945 ਦੇ ਵਿੱਚ ਫਿਲਮ ਜ਼ੀਨਤ ਦੇ ਵਿੱਚ ਕੰਮ ਕੀਤਾ। ਫਿਰ ਉਸਦੀ ਕਿਸਮਤ ਬਦਲ ਗਈ ਅਤੇ ਉਸਨੇ ਲੰਬੇ ਸਮੇਂ ਤੱਕ ਸਿਨੇਮਾ ਤੇ ਰਾਜ ਕੀਤਾ। ਦੱਸ ਦਈਏ ਕਿ ਉਹਨਾਂ ਦੀ ਮੌਤ 4 ਅਪ੍ਰੈਲ 2021 ਨੂੰ 88 ਸਾਲ ਦੀ ਉਮਰ ਦੇ ਵਿੱਚ ਹੋ ਗਈ ਸੀ।